ਨਮਸਕਾਰ, ਮੈਂ ਹਾਂ ਜੋਗਿੰਦਰ ਗੋਪਾਲਪੁਰਾ ਤੇ ਤੁਸੀਂ ਵੇਖ ਰਹੇ ਹੋ AV Punjabi live TV. ਤੇ ਜਿਵੇਂ ਜਿਵੇਂ ਚੋਣਾਂ ਦਾ ਪੇੜ ਭਖ ਰਿਹਾ, ਤਿਵੇਂ ਤਿਵੇਂ ਸਿਆਸੀ ਸਰਗਰਮੀਆਂ ਵੀ ਹੋ ਰਹੀਆਂ ਨੇ ਤੇਜ਼। ਪਰ ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਉਹਨਾਂ ਦੇ ਕੈਂਡੀਡੇਟਾਂ ਨੂੰ ਕਰਨਾ ਪੈ ਰਿਹਾ ਹੈ ਕਿਸਾਨਾਂ ਦੇ ਰੋਹ ਦਾ ਸਾਹਮਣਾ। ਅੱਜ ਮਜੀਠਾ ਹਲਕੇ ਦੇ ਵਿੱਚ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕੀਤਾ, ਪਰ ਦੂਜੇ ਪਾਸੇ ਪਲਵਿੰਦਰ ਸਿੰਘ ਪੰਡੋਰੀ, ਬਾਬਾ ਗੁਰਜੀਵਨ ਸਿੰਘ, ਦਲਬੀਰ ਸਿੰਘ ਮਾਝਵਿੰਡ ਦੀ ਅਗਵਾਈ ਹੇਠ ਕਿਸਾਨਾਂ ਨੇ ਕੀਤਾ ਉਹਨਾਂ ਦਾ ਵਿਰੋਧ ਤੇ ਲਾਏ ਮੁਰਦਾਬਾਦ ਦੇ ਨਾਅਰੇ। ਜ਼ੋਰਦਾਰ ਢੰਗ ਦੇ ਨਾਲ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਉਹਨਾਂ ਨੂੰ ਗੋ ਬੈਕ ਵੀ ਕਿਹਾ ਗਿਆ ਤੇ ਕਾਲੇ ਝੰਡੇ ਵਿਖਾਏ ਗਏ। ਉਧਰ ਇੰਨੇ ਰੋਹ ਦੇ ਬਾਵਜੂਦ ਫਿਰ ਸੰਧੂ ਸਾਹਿਬ ਆਪਣੀ ਉਸ ਜਨਸਭਾ ਦੇ ਵਿੱਚ ਪਹੁੰਚੇ, ਜਿੱਥੇ ਪ੍ਰਦੀਪ ਸਿੰਘ ਭੁੱਲਰ ਹਲਕਾ ਇੰਚਾਰਜ ਅਤੇ ਅਰੁਣ ਨੰਦਾ ਵੱਲੋਂ ਕੀਤਾ ਗਿਆ ਸੀ ਇਕੱਠ। ਉੱਥੇ ਉਹਨਾਂ ਨੇ ਜਾ ਕੇ ਆਪਣਾ ਭਾਸ਼ਣ ਦਿੱਤਾ। ਕਿਸਾਨਾਂ ਦਾ ਨਾਂ ਲਿਆਂ ਬਗੈਰ ਉਹਨਾਂ ਨੇ ਕਿਹਾ ਕਿ ਕੁਝ ਲੋਕ ਰੌਲਾ ਪਾਉਂਦੇ ਆ, ਪਰ ਪ੍ਰਧਾਨ ਮੰਤਰੀ ਤਾਂ ਨਰਿੰਦਰ ਮੋਦੀ ਨੇ ਹੀ ਬਣਨਾ। ਆਓ ਵੇਖਦੇ ਹਾਂ ਇਹ ਪੂਰੀ ਰਿਪੋਰਟ।
ਸਰਕਾਰ ਮੁਰਦਾਬਾਦ! ਮੁਰਦਾਬਾਦ! ਲੋਕ ਜਿੰਦਾਬਾਦ! ਕਿਸਾਨਾਂ ਦੀ ਕਾਤਲ ਬੀਜੇਪੀ ਹਾਏ ਹਾਏ! ਕਾਤਲ ਬੀਜੇਪੀ ਹਾਏ ਹਾਏ! ਲੋਕ ਏਕਤਾ ਜਿੰਦਾਬਾਦ! ਕਿਸਾਨਾਂ ਦੀ ਕਾਤਲ ਬੀਜੇਪੀ ਹਾਏ ਹਾਏ! ਕਿਸਾਨਾਂ ਦੀ ਕਾਤਲ ਬੀਜੇਪੀ ਹਾਏ ਹਾਏ! ਕਾਤਲ ਬੀਜੇਪੀ ਹਾਏ ਹਾਏ! ਮੁਰਦਾਬਾਦ! ਲੋਕ ਜਿੰਦਾਬਾਦ!
ਇਹ ਕਰਕੇ ਲੋਕਾਂ ਨੂੰ ਇਹ ਜਾਗਰੂਕਤਾ ਆ ਗਈ ਹੈ, ਲੋਕਾਂ ਦੀ ਮਾਨਸਿਕ ਤਿਆਰੀ ਬਣ ਚੁੱਕੀ ਹੈ ਵੀ ਜੋ ਵੀ ਅਸੀਂ ਲੈਣਾ ਨਾ, ਆਪਣੇ ਡੰਡੇ ਝੰਡੇ ਦੇ ਬਲ ਤੇ ਲੈਣਾ ਵਾ। ਇਹਨਾਂ ਨੇ ਸਾਨੂੰ
ਮੈਂ ਸਰਕਾਰਾਂ ਦੀ ਮਾਨਸਿਕਤਾ ਦੀ ਗੱਲ ਕਰ, ਸਰਕਾਰਾਂ ਦੀ ਮਾਨਸਿਕਤਾ।
ਇਹਨਾਂ ਦੀ ਮਾਨਸਿਕਤਾ ਤੇ ਇੰਨੀ ਕਮਜ਼ੋਰ ਹੈ, ਇੰਨੀ ਘਟੀਆ ਹੈ ਨਾ, ਇਹ ਤੇ ਵੇਖਦੇ ਆ ਦਲ ਬਦਲੂ ਆ, ਜਿੱਧਰ ਪਾਸਾ ਭਾਰੀ ਇਹਨਾਂ ਨੇ ਉੱਧਰ ਹੀ ਹੋ ਜਾਣਾ। ਇਹਨਾਂ ਦਾ ਕੋਈ ਜ਼ਮੀਰ ਨਹੀਂ, ਮਰੀਆਂ ਹੋਈਆਂ ਜ਼ਮੀਰਾਂ ਵਾਲੇ ਆ।
ਹੁਣ ਇਹਨਾਂ ਚੋਣਾਂ 'ਚ ਕੀ ਰਣਨੀਤੀ ਰਹਿਣ ਵਾਲੀ ਹੈ?
ਅੱਛਾ, ਜਨਰਲ ਸੈਕਟਰੀ।
ਅਸੀਂ ਤੇ ਬਈ ਸਾਡੀ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਨਾ ਤੇ ਅਸੀਂ ਕਿਸੇ ਪਾਰਟੀ ਦਾ ਸਮਰਥਨ ਕਰਦੇ ਆ, ਨਾ ਅਸੀਂ ਵੋਟ ਪਾਉਂਦੇ ਆ ਤੇ ਨਾ ਅਸੀਂ ਕਿਸੇ ਨੂੰ ਕਹਿੰਦੇ ਆ ਪਾਓ।
ਠੀਕ ਹੈ।
ਕਿਸੇ ਦੀ ਕੋਈ ਆਪਦੀ ਮਰਜ਼ੀ, ਸਾਡੀ ਤੇ ਨੀਤੀ ਇਹ ਆ।
ਅਸੀਂ ਵਿਰੋਧ ਕਰਾਂਗੇ ਨਾ, ਪਬਲਿਕ ਨੇ ਆਪੇ ਸੋਚ ਲੈਣਾ ਵੀ ਕਿਹਨੂੰ ਵੋਟ ਪਾਉਣੀ ਆ। ਜਦੋਂ ਉਹਨਾਂ ਸਾਰੀਆਂ ਨੀਤੀਆਂ ਪਾਲਿਸੀਆਂ ਇਹਨਾਂ ਦੀਆਂ ਬੀਜੇਪੀ ਦੇ ਸਾਨੂੰ ਜਾਣ ਗਏ ਆ, ਤੇ ਵੋਟ ਕਿਹਨੂੰ ਪਾਉਣਗੇ, ਆਪੇ ਸਮਝਣਗੇ ਲੋਕ।
ਵੇਖੋ ਜੀ, ਜਿਹੜੇ ਤਰਨਜੀਤ ਸਿੰਘ ਸੰਧੂ ਆ, ਪਹਿਲਾਂ ਇਹ ਤੋਂ ਹਰਦੀਪ ਪੁਰੀ ਆ, ਉਹ ਵੀ ਇਹੋ ਕੁਝ ਜਾਂਦੇ ਸੀ। ਉਹ ਵੀ ਵੇਖੋ ਭਾਵੇਂ ਅੰਮ੍ਰਿਤਸਰ ਚੋਂ ਹਾਰ ਕੇ ਗਏ, ਪਰ ਮੰਤਰੀ ਮੰਡਲ ਦੇ ਵਿੱਚ ਅੱਜ ਵੀ ਮਿਨਿਸਟਰ ਆ।
ਪਰ ਉਹ ਕਹਿੰਦੇ ਕਿ ਸੰਧੂ ਸਾਹਿਬ ਮੀਡੀਆ ਦੇ ਵਿੱਚ ਬਿਆਨ ਇਹ ਦਿੰਦੇ ਕਿ ਜਿਹੜਾ ਆ ਬੀਜੇਪੀ ਦੇ ਜਿਹੜੇ ਕੋਈ ਵੀ ਆਗੂ ਆਏ ਸਨ, ਜਿਹੜੇ ਕੈਂਡੀਡੇਟ ਆਏ ਸੀ, ਉਹਨਾਂ ਦਾ ਮਾਡਲ ਦਿੱਲੀ ਸੀ, ਪਰ ਮੇਰਾ ਅੰਮ੍ਰਿਤਸਰ ਦਾ ਜਾਂ ਪੰਜਾਬ ਦਾ ਮਾਡਲ ਆ।
ਵੇਖੋ, ਮਾਡਲ ਕਿਸੇ ਦਾ ਨਹੀਂ ਚੱਲਣਾ, ਮਾਡਲ ਮੋਦੀ ਸ਼ਾਹ ਦਾ ਚੱਲਣਾ ਉੱਥੇ। ਉੱਥੇ ਜੋ ਕੁਝ ਆ ਪਾਰਟੀ ਦੇ ਵਿੱਚ ਡਿਕਟੇਟਰਸ਼ਿਪ ਆ। ਉੱਥੋਂ ਦੇ ਜਿਹੜੇ ਲੀਡਰ ਆ ਬੀਜੇਪੀ ਦੇ, ਉਹ ਵੀ ਵਿੱਚੋਂ ਜਿਹੜੇ ਪੁਰਾਣੇ ਲੀਡਰ ਆ ਜਿਨ੍ਹਾਂ ਨੂੰ ਨੁੱਕਰੇ ਲਾਇਆ ਵਾ, ਸ਼ਿਵਰਾਜ ਚੌਹਾਨ ਵਰਗੇ, ਯਦੁਰੱਪਾ ਵਰਗੇ, ਹੋਰ ਬਹੁਤ ਸਾਰੇ ਵਸੁੰਧਰਾ ਰਾਜੇ ਵਰਗੇ, ਰਮਨ ਸਿੰਘ ਵਰਗੇ ਜੋ ਲੀਡਰ ਆ, ਇਹਨਾਂ ਨੂੰ ਨੁੱਕਰੇ ਲਾਇਆ। ਬੀਜੇਪੀ ਦੇ ਵਿੱਚ ਡਿਕਟੇਟਰਸ਼ਿਪ ਆ। ਬੀਜੇਪੀ ਦੇ ਵਿੱਚ ਕਿਸੇ ਲੀਡਰ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਨਹੀਂ ਆ। ਜਿਹੜੇ ਬੀਜੇਪੀ ਦੇ ਜੋ ਮੰਤਰੀ ਆ ਨਿਤਿਨ ਗਡਕਰੀ, ਉਹ ਵੀ ਗਾਹੇ ਬਗਾਹੇ ਜਿਹੜਾ ਇਹੋ ਜਿਹੇ ਬਿਆਨ ਦਿੰਦੇ ਰਹਿੰਦੇ ਆ ਵੀ ਜਿਹੜੀ ਉਹਨਾਂ ਦੀ ਹਾਈ ਕਮਾਨ ਤੋਂ ਨਾਰਾਜ਼ਗੀ ਆ। ਜੋ ਆਪਣੇ ਤਰਨਜੀਤ ਸਿੰਘ ਸੰਧੂ ਆ, ਜੇ ਪੰਜਾਬ
ਪਰ ਹੁਣ ਜੇ ਬਹਿ ਕੇ ਗੱਲ ਹੁੰਦੀ ਸੰਧੂ ਸਾਹਿਬ ਦੇ ਨਾਲ, ਉਹਦੇ ਵਿੱਚ ਉਹ ਕਹਿੰਦੇ ਕਿ ਇੱਕ ਕਿਸਾਨ ਆ ਜੀ, ਇੱਕ ਪਾਸੇ ਮੈਂ ਬਹਿ ਜਾਂਦਾ, ਪਰ ਮੇਰੇ ਨਾਲ ਬਹਿ ਕੇ ਗੱਲ ਕੀਤੀ ਆ, ਪਰ ਜਿਹੜਾ ਵਿਰੋਧ ਕਰਨਾ ਇਹ ਜਾਇਜ਼ ਨਹੀਂ ਹੈਗਾ ਪੰਜਾਬ ਦੇ ਵਿੱਚ।
ਵੇਖੋ, ਜੋ ਫੈਸਲਾ ਵਿਰੋਧ ਦਾ ਫੈਸਲਾ ਵਾ, ਇਹ ਸੰਯੁਕਤ ਕਿਸਾਨ ਮੋਰਚੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦਾ ਫੈਸਲਾ ਵਾ ਇਹ, ਜੋ ਕਿਉਂਕਿ ਇਹ ਬੀਜੇਪੀ ਨੇ ਹਾਲਾਤ ਹੀ ਇਦਾਂ ਦੇ ਪੈਦਾ ਕਰਤੇ ਆ ਵੀ ਉਹਨਾਂ ਦੇ ਵਿਰੋਧ ਕਰਨਾ ਪੈਣ ਡਿਆ। ਇਹ ਜਦੋਂ ਕੋਈ ਹਰਿਆਣੇ ਦੇ ਵਿੱਚ ਕਿਸਾਨਾਂ ਨੂੰ ਉਹਨਾਂ ਦੇ ਪਾਸਪੋਰਟ ਜ਼ਬਤ ਕਰਤੇ, ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਤੇ, ਕਿਹੜੀ ਗੱਲੋਂ ਕੀਤੀ? ਇਸੇ ਗੱਲੋਂ ਵੀ ਉਹ ਪ੍ਰੋਟੈਸਟ ਕਰ ਰਹੇ ਆ।
ਕੋਈ ਸਲਾਹ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ ਸੰਧੂ ਸਾਹਿਬ ਨੂੰ?
ਅਸੀਂ ਸੰਧੂ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਹ ਪਾਰਟੀ ਦਾ ਖਹਿੜਾ ਛੱਡੋ। ਇਸ ਪਾਰਟੀ ਪੰਜਾਬ ਦੀ ਕਾਤਲ ਪਾਰਟੀ ਆ, ਕਿਸਾਨਾਂ ਦੀ ਕਾਤਲ ਆ, ਮਜ਼ਦੂਰਾਂ ਦੀ ਕਾਤਲ ਆ, ਕਾਰਪੋਰੇਟ ਦੀ ਮਿੱਤਰ, ਜਿਹਨੇ 14 ਲੱਖ ਕਰੋੜ ਦਾ ਕਰਜ਼ਾ ਕਾਰਪੋਰੇਟ ਦਾ ਮਾਫ ਕੀਤਾ ਪਰ ਕਿਸਾਨ ਦਾ 1 ਰੁਪਈਆ ਨਹੀਂ ਕੀਤਾ। ਐਸੀ ਹੁਣ ਵੀ ਜਿਹੜਾ ਇਹਨਾਂ ਦਾ ਸੰਕਲਪ ਪੱਤਰ ਆਇਆ ਵਾ, ਇਹਦੇ ਵਿੱਚ ਕੋਈ ਐਮਐਸਪੀ ਦੀ ਗੱਲ ਨਹੀਂ ਇਹਨਾਂ ਨੇ ਕੀਤੀ ਕਿ ਅਸੀਂ ਫਸਲਾਂ ਨੂੰ ਐਮਐਸਪੀ ਦਾ। ਅਸੀਂ ਕਹਾਂਗੇ ਸੰਧੂ ਸਾਹਿਬ ਨੂੰ ਵੀ ਇਹ ਪਾਰਟੀ ਕਹਿੰਦੀ ਸੀ 2022 ਦੇ ਤੱਕ ਅਸੀਂ ਕਿਸਾਨਾਂ ਦੀ ਆਮਦਨ ਡਬਲ ਕਰ ਦਾਂਗੇ, ਕਿੱਥੇ ਕੀਤੀ ਆ? ਜੋ ਪੁਰਾਣੇ ਵਾਅਦੇ ਨਹੀਂ ਪੂਰੇ ਕਰ ਸਕੀ ਤੇ ਨਵੇਂ ਕਿੱਥੋਂ ਕਰੂਗੀ? ਇਸ ਕਰਕੇ ਪਾਰਟੀ ਦਾ ਖਹਿੜਾ ਛੱਡੋ, ਆਮ ਲੋਕਾਂ ਦੇ ਵਿੱਚ ਆਓ, ਲੋਕ ਤੁਹਾਨੂੰ ਵੈਸੇ ਸਿਰ ਤੇ ਬਿਠਾ ਲੈਣਗੇ।
ਲੱਗਦਾ ਕਿ ਆਜ਼ਾਦ ਲੜ ਸਕਦੇ?
ਆਜ਼ਾਦ ਲੜਨਗੇ ਤੇ ਵਧੀਆ ਵਾ।
ਕਿਸਾਨ ਖੜਨਗੇ?
ਚਲੋ, ਉਹ ਤੇ ਜੋ ਜਥੇਬੰਦੀਆਂ ਫੈਸਲਾ ਕਰਨਗੀਆਂ, ਉੱਤੇ ਅਸੀਂ ਵੀ ਇਨ ਬਿਨ ਪਹਿਰਾ ਦਵਾ, ਬਾਕੀ ਆਜ਼ਾਦ ਲੜਨਗੇ ਤੇ ਵਧੀਆ ਹੋਊਗਾ।
ਬਿਲਕੁਲ ਜੀ, ਆਜ਼ਾਦ ਲੜਨਗੇ ਤੇ ਵਧੀਆ ਹੋਣਗੇ ਇਹ ਕਿਸਾਨ।
ਸੰਧੂ, ਸਰਦਾਰ ਤਰਨਜੀਤ ਸਿੰਘ ਸੰਧੂ, ਨਰਿੰਦਰ ਮੋਦੀ ਜੀ, ਨਰਿੰਦਰ ਮੋਦੀ ਜੀ। ਮੈਂ ਕਹਾਂਗਾ ਕਮਲ ਦਾ ਫੁੱਲ ਕਦੀ ਨਾ ਭੁੱਲ, ਕਮਲ ਦਾ ਫੁੱਲ, ਕਮਲ ਦਾ ਫੁੱਲ।
ਉਹ ਮੇਰੇ ਭਰਾਓ ਭੈਣੋ, ਜਿਹੜੇ ਬੂਥ ਦੇ ਇੰਚਾਰਜ ਹੋ, ਐਤਕਾਂ ਪੂਰਾ ਜ਼ੋਰ ਲਾਓ, ਕਿਉਂਕਿ ਮੈਂ ਤੁਹਾਨੂੰ ਫਿਰ ਦੱਸਿਆ ਕਿ ਉੱਤੇ ਦੀ ਸਰਕਾਰ ਬਣਨੀ ਆ ਪ੍ਰਧਾਨ ਮੰਤਰੀ ਮੋਦੀ ਦੀ, ਤੇ ਉਹਦੇ ਸਾਡਾ ਭਾਜਪਾ ਦਾ ਨੁਮਾਇੰਦਾ, ਜਿਸ ਤਰ੍ਹਾਂ ਮਲਿਕ ਸਾਹਿਬ ਨੇ ਕਿਹਾ ਕਿ ਕਮਲ ਦੇ ਫੁੱਲ ਨੂੰ ਐਤਕਾਂ ਵੋਟ ਪਾਇਓ, ਇਹ ਭੁੱਲ ਨਾ ਕਰਿਓ, ਕਿਉਂਕਿ।
ਉਹਦੇ ਬਾਅਦ ਤੁਸੀਂ ਜਾ ਕੇ ਸਭ ਨੂੰ ਦੱਸਣਾ ਆ ਕਿ ਇਹ ਕਹਿਣਾ ਨਹੀਂ ਠੀਕ ਕਿ ਸਾਡੇ ਕੋਲ ਗਲਤੀ ਹੋ ਗਈ। ਤੁਸੀਂ ਐਤਕਾਂ ਸਭ ਨੂੰ ਜਾ ਕੇ ਦੱਸਣਾ ਆ ਕਿ ਅਸੀਂ ਆਪਣੇ ਤੇ ਆਪਣੇ ਬੱਚਿਆਂ ਦੀ ਅੱਗੇ ਲਈ ਸਭ ਦੀ, ਕਿ ਤੁਹਾਡੇ ਘਰਾਂ 'ਚ ਜ਼ਿਆਦਾ ਪੈਸੇ ਆਉਣਗੇ ਤੇ ਉਹਦਾ ਫਾਇਦਾ ਕਿਹਨੂੰ ਹੋਊਗਾ? ਤੁਹਾਨੂੰ, ਤੁਹਾਡੇ ਬੱਚਿਆਂ ਨੂੰ। ਤੇ ਇੱਕ ਹੋਰ ਗੱਲ ਯਾਦ ਰੱਖਿਓ ਕਿ ਜਦੋਂ ਇੱਥੇ ਹੋਰ ਫਲਾਈਟਾਂ ਚੱਲਣਗੀਆਂ, ਜਦੋਂ ਰਾਜਾ ਸਾਂਸੀ ਦਾ ਕਾਰਗੋ ਚੱਲੇਗਾ, ਤੇ ਤੁਹਾਡੇ ਸਾਰੇ ਜ਼ਮੀਨਾਂ, ਜਿੰਨੀਆਂ ਇੱਥੋਂ ਦੀਆਂ ਜ਼ਮੀਨਾਂ ਨੇ, ਉਹਦੀਆਂ ਵੀ ਕੀਮਤਾਂ ਵਧਣਗੀਆਂ, ਤੇ ਫਿਰ ਉਹਦਾ ਮੁਨਾਫਾ ਕਿਹਨੂੰ ਹੋਏਗਾ? ਤੁਹਾਨੂੰ ਸਾਰਿਆਂ ਨੂੰ। ਅਗਰ ਇੱਥੇ ਹੋਰ ਹੋਟਲ ਬਣਨਗੇ, ਅਗਰ ਇੱਥੋਂ ਜਿਹੜੇ ਟੂਰਿਸਟ ਨੇ, ਉਹ ਹਾਲੇ 1.5 ਲੱਖ ਹੁੰਦਾ ਆ, ਅਗਰ ਉਹ 3 ਲੱਖ ਜਾਂ 5 ਲੱਖ ਹੁੰਦਾ, ਉਦੋਂ ਫਾਇਦਾ ਕਿਹਨੂੰ ਹੋਏਗਾ? ਸਾਨੂੰ ਸਾਰਿਆਂ ਨੂੰ। ਇਸ ਕਰਕੇ ਭਰਾਵੋ ਤੇ ਭੈਣੋ, ਇਹ ਜਿਹੜਾ ਸੁਨੇਹਾ ਹੈਗਾ, ਤੁਸੀਂ ਸਾਰੇ ਇਸ ਇਲਾਕੇ ਦੇ ਲੋਕਾਂ ਨੂੰ ਦੇਣਾ ਆ ਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਇਹ ਦੱਸਣਾ ਆ ਕਿ ਆਪਣਾ ਅੱਗੇ ਦਾ ਫਾਇਦਾ ਦੇਖੋ, ਪਹਿਲਾਂ ਬੜਾ ਨੁਕਸਾਨ ਕਰਵਾਤਾ ਆ, ਹੁਣ ਅਸੀਂ ਆਪਣਾ ਨੁਕਸਾਨ ਨਹੀਂ ਹੋਣ ਦੇਣਾ। ਅਗਰ ਇਹਦੇ ਤੇ ਕੋਈ ਉਹਨਾਂ ਦੀ ਗੱਲ ਹੈ ਤੇ ਉਹ ਦੱਸਣ, ਬਿਲਕੁਲ ਅਸੀਂ ਬੈਠ ਕੇ ਸੁਣਨ ਨੂੰ ਤਿਆਰ ਹਾਂ। ਲੇਕਿਨ ਅਗਰ ਸਿਰਫ ਪੋਲਿਟਿਕਸ ਹੀ ਕਰਨੀ ਆ, ਨਾਅਰੇਬਾਜ਼ੀ ਕਰਨੀ ਆ, ਵੋਟਾਂ ਲੈਣੀਆਂ ਨੇ ਤੇ ਉਹਦੇ ਬਾਅਦ ਸਾਰਿਆਂ ਦਾ ਨੁਕਸਾਨ ਕਰਵਾਉਣਾ ਹੈ, ਤੇ ਉਹ ਗੱਲ ਨਹੀਂ ਠੀਕ ਹੈਗੀ। ਮੈਂ ਤੁਹਾਨੂੰ ਫੇਰ ਇੱਕ ਵਾਰੀ ਯਾਦ ਕਰਵਾਉਣਾ ਆ ਕਿ ਹਰ ਬੂਥ 'ਚ 370 ਵੋਟਾਂ ਤੁਸੀਂ ਪਾਉਣੀਆਂ ਨੇ। ਤੇ ਆਖਰੀ ਗੱਲ, ਤੁਸੀਂ ਕਿਸੇ ਤੋਂ ਡਰਨਾ ਨਹੀਂ ਤੇ ਮੈਂ ਇੱਥੇ ਅੰਮ੍ਰਿਤਸਰ ਹੀ ਖੜਾ ਤੁਹਾਡੇ ਨਾਲ। ਜਦੋਂ ਵੀ ਤੁਸੀਂ ਬੁਲਾਓਗੇ, ਜਦੋਂ ਵੀ ਕੋਈ ਗੱਲ ਹੋਈ, ਤੁਹਾਡੇ ਨਾਲ ਖੜਾ ਹੋਵਾਂਗਾ। ਤੇ ਕਿਸੇ ਤੋਂ ਕੋਈ ਇੰਨਾ ਵੱਡਾ ਸੂਰਮਾ ਨਹੀਂ ਆ, ਕਿਉਂਕਿ ਜਦੋਂ ਇਲੈਕਸ਼ਨਾਂ ਹੋ ਗਈਆਂ, ਮੋਦੀ, ਓਏ ਇੱਕ ਮਿੰਟ ਚੁੱਪ ਕਰੋ, ਗੱਲ ਸੁਣੋ। ਜਦੋਂ ਇਲੈਕਸ਼ਨਾਂ ਹੋ ਗਈਆਂ ਤੇ ਸਾਰਿਆਂ ਨੇ, ਇਹ ਜਿੰਨੇ ਸ਼ੇਰ ਬਣੇ ਹੋਏ ਨੇ, ਬੱਬਰ ਸ਼ੇਰ ਬਣੇ ਹੋਏ ਨੇ, ਸਭ ਨੇ ਪਿੰਡ 'ਚ ਛੁਪ ਜਾਣਾ ਆ ਤੇ ਤੁਹਾਨੂੰ ਸਾਰਿਆਂ ਨੂੰ ਕਹਿਣਾ ਕਿ ਸੰਧੂ ਸਾਹਿਬ ਨੂੰ ਕਹਿ ਦਿਓ ਕਿ ਯਾਰ ਸਾਡੇ ਤੇ ਕੁਛ ਨਾ ਹੋਵੇ। ਇਸ ਕਰਕੇ ਆਪਾਂ ਡਟ ਕੇ ਆਪਣਾ ਕੰਮ ਕਰਨਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।